ਟਰਾਂਪੋਰਟ ਮੰਤਰੀ ਮੁਰਦਾਬਾ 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 ਸਿਕਿਉਰਿਟੀ ਸਿਸਟਮ ਬੰਦ ਕਰੋ ਬੰਦ ਕਰੋ ਬੰਦ ਕਰੋ ਸਿਕਿਉਰਿਟੀ ਸਿਸਟਮ ਬੰਦ ਕਰੋ ਬੰਦ ਕਰੋ ਬੰਦ ਕਰੋ ਪੰਜਾਬ ਸਰਕਾਰ ਮੁਰਦਾਬਾ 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 ਟਰਾਂਪੋਰਟ ਮੰਤਰੀ ਮੁਰਦਾਬਾ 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 ਟਰਾਂਪੋਰਟ ਮੰਤਰੀ ਮੁਰਦਾਬਾ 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 ਪੰਜਾਬ ਸਰਕਾਰ ਮੁਰਦਾਬਾ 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 ਮంత్రి ਮੁਰਦਾਬਾਦ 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 ਸਰਪੜ ਮੰਤਰੀ ਮੁਰਦਾਬਾਦ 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 ਦਾ ਜਿੰਦਾਬਾਦ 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 ਸਾਡਾ ਇੱਕਾ ਜਿੰਦਾਬਾਦ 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 ਸਰਕਾਰ ਮੁਰਦਾਬਾਦ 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 ਸਰਪੜ ਮੰਤਰੀ ਮੁਰਦਾਬਾਦ ਮੁਰਦਾਬਾਦ ਮੰਗਾ ਲਾਗੂ ਕਰੋ ਲਾਗੂ ਕਰੋ ਲਾਗੂ ਕਰੋ ਮੇਰਾ ਨਾਮ ਗੌਰਪ੍ਰੀ ਸਿੰਘ ਆ ਮੈਂ ਪਣ ਬਸ ਪੀਆਰਟੀ ਕੰਟੈਕਟ ਵਰਕਰ ਹਾਂ ਉਹਨੇ 25 ਜਨਾਂ ਦਾ ਬਰਨਾਲਾ ਡੀਪੂ ਦਾ ਡੀਪੂ ਪ੍ਰਧਾਨਾ ਇਹ ਜੀ ਜਿਹੜਾ ਅੱਜ ਦਾ ਸਾਡਾ ਰੋਸ ਪ੍ਰਦਰਸ਼ਨ ਆ ਇਹ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਜੀ ਸੱਤਾ ਜਾਣ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਸਤ ਸਿੰਘ ਮਾਨ ਨੇ ਸਾਡੇ ਕੱਚੇ ਮੁਲਾਜ਼ਮਾਂ ਦੇ ਨਾਲ ਜੋ ਵਾਅਦੇ ਕੀਤੇ ਸੀ ਕਿ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ ਠਿੱਕ ਦੇ ਸਿਸਟਮ ਬੰਦ ਕਰਾਂਗੇ ਆਊਟਸੋਰਸਿੰਗ ਸਿਸਟਮ ਬੰਦ ਕਰਾਂਗੇ ਵਿਭਾਗ ਦੇ ਵਿੱਚ ਬਸਾਂ ਪਾਵਾਂਗੇ ਉਸ ਦੇ ਸੰਬੰਧ ਵਿੱਚ ਹੀ ਅੱਜ ਦਾ ਸਾਡਾ ਇਹ ਰੋਸ ਪ੍ਰਦਰਸ਼ਨ ਹੈ ਸਾਡੀ ਮੰਗ ਹੈ ਜੀ ਸਾਡੇ ਵਿਭਾਗ ਦੇ ਵਿੱਚ 22 ਸਾਲ ਤੋਂ ਕੰਟਰੈਕਟ ਤੇ ਕੰਮ ਕਰ ਰਹੇ ਸਾਡੇ ਸਾਥੀ ਕਟਸਨਗਾਹਾਂ ਤੇ ਕੰਮ ਕਰ ਰਹੇ ਆ ਉਹਨਾਂ ਨੂੰ ਵਿਭਾਗ ਦੇ ਵਿੱਚ ਜਿਹੜੇ ਜਿਹੜੇ ਸਾਡੇ ਪੀਆਰਡੀ ਦੇ ਸਰਵਿਸ ਰੂਲ ਆ ਉਹਨਾਂ ਦੇ ਵੀ ਪੱਕਾ ਕੀਤਾ ਜਾਵੇ ਔਰ ਸੋਰਸਿੰਗ ਵਾਲੇ ਸਾਥੀਆਂ ਨੂੰ ਕੰਟਰੈਕਟ ਤੇ ਕੀਤਾ ਜਾਵੇ ਵਿਭਾਗ ਦੇ ਵਿੱਚ ਵਿਭਾਗ ਦੀਆਂ ਬੱਸਾਂ ਪਾਈਆਂ ਜਾਣ ਕਿਲੋਮੀਟਰ ਬੱਸਾਂ ਨਾ ਪਾਈਆਂ ਜਾਣਾ ਬਰਾਬਰ ਕੰਮ ਬਰਾਬਰ ਤਨਖਾਹ ਦਾ ਜੋ ਸੁਪਰੀਮ ਕੋਰਟ ਦਾ ਫੈਸਲਾ ਉਹ ਲਾਗੂ ਕੀਤਾ ਜਾਵੇ ਅੱਜ ਤਾਂ ਅਸੀਂ ਹਜੇ ਆਪਦੇ ਵਰਕਰਾਂ ਨੂੰ ਜੀ ਸਚੇਤ ਹੀ ਕੀਤਾ ਗਿਆ ਇਸ ਤੋਂ ਬਾਅਦ ਅਸੀਂ 30 ਤਰੀਕ ਨੂੰ ਚੰਡੀਗੜ੍ਹ ਵਿਖੇ ਟਰਾਂਸਪੋਰਟ ਅ ਡਾਇਰੈਕਟਰ ਦੇ ਦਫ਼ਤਰ ਦੇ ਅੱਗੇ ਧਰਨਾ ਦੇਵਾਂਗੇ ਉਸ ਤੋਂ ਬਾਅਦ ਸਾਡੀ 9 10 ਤੇ 11 ਦੀ ਤਿੰਨ ਦਿਨ ਦੀ ਮੁਕੰਮਲ ਹੜਤਾਲ ਹੈ ਮੇਰਾ ਨਾਮ ਬੁੱਟਾ ਸਿੰਘ ਆ ਪੀ ਆਰਟੀਸੀ ਪਾਨ ਵਸ 25 11 ਜੁਨੀਅਨ ਦਾ ਬਰਨਾਲਾ ਡਿਪੋ ਦਾ ਜਨਰਲ ਸਕੱਤਰ ਹਾਂ ਜੀ ਦੇਖੋ ਜੀ ਸਾਡਾ ਜਿਹੜਾ ਸਰਕਾਰ ਤੇ ਮੈਨੇਜਮੈਂਟ ਦੇ ਖਿਲਾਫ ਲੰਮੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਹੈ ਆਲਪਿਛੜੀਆਂ ਸਰਕਾਰਾਂ ਨੇ ਦੀ ਤਰ੍ਹਾਂ ਹੁਣ ਇਹ ਸਰਕਾਰ ਨੇ ਭਗਵੰਤ ਮਾਨ ਨੇ ਸਾਡੇ ਨਾਲ ਸੱਤਾ ਚੋਣ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਜਿੰਨੇ ਵੀ ਮੁਲਾਜ਼ਮਾ ਠੇਕੇਦਾਰ ਅਧੀਨ ਆ ਉਹ ਮਹਿਕਮੇ ਦੇ ਅੰਦਰ ਕੀਤੇ ਜਾਣਗੇ ਮਹਿਕਮੇ ਅੰਦਰ ਜਿਹੜੇ ਕੰਟੈਕਟਰ ਤੇ ਆ ਮੁਲਾਜ਼ਮਾ ਉਹਨਾਂ ਨੂੰ ਰੈਗੂਲਰ ਸਰਵਿਸ ਰੂਲਾ ਮੁਤਾਬਕ ਜੋ ਪੀਆਰਟੀਸੀ ਦੇ ਸਰਵਿਸ ਰੂਲ ਬਣੇ ਹੋਇਆ ਉਹਦੇ ਮੁਤਾਬਕ ਜਿਹੜਾ ਉਹ ਪੱਕਾ ਕੀਤਾ ਜਾਊਗਾ ਪਰ ਪਿਛੜੀਆਂ ਸਰਕਾਰਾਂ ਦੀ ਤਰ੍ਹਾਂ ਇਹ ਸਰਕਾਰ ਵੀ ਨਾਰੇ ਤੇ ਲਾਰਾ ਲਾ ਰਹੀ ਆ ਜਦੋਂ ਜਲੰਧਰ ਵੋਟਾਂ ਸੀ ਉਸ ਟਾਈਮ ਤੇ ਸਾਡੇ ਨਾਲ ਭਗਵਾਨ ਤਮਨਜੀ ਸਾਹਿਬ ਖਵਾੜੇ ਵਿਖੇ ਮੀਟਿੰਗ ਹੋਈ ਸੀ ਜਿਹਦੇ ਵਿੱਚ ਫਾਈਨਲ ਮੀਟਿੰਗ ਹੋਈ ਸੀ ਉਹਨਾਂ ਨੇ 1 ਮਹੀਨੇ ਦਾ 700 ਟਾਈਮ ਲਿਆ ਸੀ ਜੋ ਕਿ ਸਾਲ ਬੀਤ ਚੁੱਕਿਆ ਇੱਕ ਸਾਲ ਬੀਤਣ ਦੇ ਬਾਵਜੂਦ ਵੀ ਸਾਡੀਆਂ ਮੰਗਾਂ ਨੂੰ ਜਿਹੜਾ ਉਹ ਬੂਰ ਨਹੀਂ ਪਿਆ ਇਸ ਲਈ ਇਸ ਹੀ ਸਦਸ ਦੇ ਰਾਹ ਤੇ ਤੁਰੇ ਆ ਅਸੀਂ ਚਾਹੁੰਦੇ ਆ ਵੀ ਸਾਡੇ ਜਿਹੜੇ ਮੁਲਾਜ਼ਮਾ ਉਸਨਾਂ ਨੂੰ ਸਾਰਿਆਂ ਨੂੰ ਪੱਕਾ ਕੀਤਾ ਜਾਵੇ ਸਰਵਸਰੂਲਾ ਮੁਤਾਬਕ ਜਿਹੜਾ ਹਾਈ ਕੋਰਟ ਤੇ ਸੁਪਰੀਮ ਕੋਰਟ ਦਾ ਆਊਟਰ ਆ ਬਰਾਬਰ ਕੰਮ ਬਰਾਬਰ ਤਨਖਾਹ ਉਹ ਲਾਗੂ ਕੀਤੀ ਜਾਵੇ ਔਰ ਮਹਿਕਮੇ ਦੇ ਵਿੱਚ ਜਿਹੜੇ ਸਾਡੇ ਉੱਚ ਅਧਿਕਾਰੀ ਆ ਉਹ ਕਿਲੋਮੀਟਰ ਸਕੀਮ ਬੱਸਾਂ ਪਾਉਣ ਦੀ ਤਾਕਤ ਚ ਨੇ ਅਸੀਂ ਚਾਹੁੰਦੇ ਆ ਵੀ ਸਾਡੇ ਜਿਹੜੇ ਪੀਆਰਟੀ ਦੇ ਮਾਲਕੀ ਦੀ ਬੱਸਾਂ ਜਿਹੜੀ ਉਹ ਪਾਈ ਜਾਵੇ ਪਿਛਲੇ ਦਿਨਾਂ ਚ ਵੀ ਇਹਨਾਂ ਨੇ ਕੁਝ ਬੱਸਾਂ ਲੇਕਿਨ ਕਹਿੰਦੇ ਇਹ ਵਿਭਾਗ ਦੀਆਂ ਬੱਸਾਂ ਨੇ মিডিਆ ਨੂੰ ਬਿਆਨ ਦਿੰਦੇ ਆ ਵਿਭਾਗ ਦੀਆਂ ਬੱਸਾਂ ਨੇ ਉਹ ਸਰ ਸਭ ਝੂਠ ਹੈ ਉਹ ਬੱਸਾਂ ਨੇ ਜਿਹੜੀਆਂ ਉਹ ਕਿਲੋਮੀਟਰ ਦੀਆਂ ਬੱਸਾਂ ਨੇ ਜਿਹੜੀਆਂ ਪਿਛਲੇ ਸਮੇਂ ਕਹਿੰਦੇ ਹੁੰਦੇ ਸੀ ਦੂਜੀਆਂ ਸਰਕਾਰਾਂ ਨੂੰ ਵੀ ਸਾਡੇ ਪੰਜਾਬ ਦੇ ਵਿੱਚ ਵੱਡੀਆਂ ਲੱਗਦੀਆਂ ਨੇ ਤੇ ਬਾਡੀਆ ਪੰਜਾਬ ਦੇ ਵਿੱਚੋਂ ਕਿਉਂ ਨਹੀਂ ਲਾਉਂਦੇ ਬਾਹਰਲੇ ਸਟੇਟਾਂ ਤੋਂ ਜੋ ਲਵਾਉਂਦੇ ਆ ਇਹ ਕਮਿਸ਼ਨ ਖਾਂਦੇ ਆ ਤੇ ਇਹਨਾਂ ਨੇ ਵੀ ਉਹੀ ਰੂਲ ਅਪਣਾਇਆ ਵੀ ਜਿਹੜੀਆਂ ਕਿਲੋਮੀਟਰ ਸਕੀਮ ਦੀਆਂ ਬੱਸਾਂ ਨੇ ਉਹ ਵੀ ਇਹਨਾਂ ਨੇ ਕਹਿ ਕੇ ਸਰਕਾਰ ਦੇ ਵਿਭਾਗ ਦੇ ਬੱਸਾਂ ਨੇ ਲੇਕਨ ਬੱਸਾਂ ਦੀ ਬਾਡੀ ਉਹ ਰਾਜਸਥਾਨ ਤੋਂ ਲਵਾਈ ਆ ਹੈ ਵੀ ਉਹ ਕਿਲੋਮੀਟਰ ਸਕੀਮ ਦੀਆਂ ਬੱਸਾਂ ਨੇ ਇਹ ਵੀ ਅਸੀਂ ਸਖਤ ਵਿਰੋਧ ਕਰਦੇ ਆ ਕਿ ਜੋ ਵੀ ਆ ਵੀ ਆ ਉਹ ਵਿਭਾਗ ਦੀਆਂ ਬੱਸਾਂ ਜਿਹੜੀਆਂ ਪਾਈਆਂ ਜਾਣ ਔਰ ਬਾਡੀ ਵੀ ਇਸ ਪੰਜਾਬ ਤੋਂ ਵਿੱਚੋਂ ਲਵਾਈ ਜਾਵੇ ਬਾਕੀ ਹੋਰ ਦੋ ਤਿੰਨ ਮੰਗਾਂ ਨੇ ਸਾਡੀਆਂ ਜਿਹੜੀਆਂ ਨੇ ਉਹ ਵਿਚਾਰ ਅਧੀਨ ਨੇ ਜਿਵੇਂ ਆਪਣਾ ਐਕਸੀਡੈਂਟ ਕੇਸ ਹੋ ਜਾਂਦਾਗਾ ਐਕਸੀਡੈਂਟ ਕੇਸ ਦੇ ਵਿੱਚ ਕਲੇਮ ਕੇਸ ਪਾ ਦਿੰਦੇ ਆ ਮਹਿਕਮੇ ਨੂੰ ਮਹਿਕਮੇ ਦੀਆਂ ਗੱਡੀਆਂ ਦੀਆਂ ਜਿਹੜੀਆਂ ਉਹ ਕਲੇਮ ਤੋਂ ਬਿਨਾਂ ਨੇ ਬੀਮਾ ਨਹੀਂ ਹੈਗਾ ਮਸਾਂ ਦਾ ਉਹ ਜਦੋਂ ਮਹਿਕਮੇ ਨੂੰ ਕਲੇਮ ਪਾਇਆ ਜਾਂਦਾ ਤਾਂ ਉਹ 50000 ਡਰਾਈਵਰ ਨੂੰ ਪਾ ਦਿੰਦੇ ਨੇ ਜਿਹੜਾ ਨਜਾਇਜ਼ ਘੱਟ تنਖਾਹਾਂ ਦੇ ਉੱਤੇ ਕੁਮਾਰੂ ਕਹਾੜਾ ਇਹਨਾਂ ਨੇ ਜਿਹੜਾ ਉਹ ਲਾਗੂ ਕੀਤਾ ਹੋਇਆਗਾ ਉਹਦਾ ਅਸੀਂ ਸਖਤ ਵਿਰੋਧ ਕਰਦੇ ਆਂ ਔਰ ਕਨੈਕਟਰ ਦੇ ਉੱਤੇ ਵੀ ਕੰਡੀਸ਼ਨਾਂ ਲਾਈਆਂ ਹੋਈਆਂ ਨੇ ਜਾਇਜ ਤੱਕਾ ਕਰ ਰਹੇ ਆ ਔਰ ਉਹਨੂੰ ਇੱਕ ਤਾਂ ਇੱਕ ਮਹੀਨੇ ਤੋਂ 2 ਮਹੀਨੇ ਤੋਂ ਰੂਟ ਆਫ ਕਰ ਦਿੱਤਾ ਜਾਂਦਾ ਤੇ ਜੁਰਮਾਨਾ ਨੂੰ ਵੱਖਰਾ ਕੀਤਾ ਜਾਂਦਾ ਇਹ ਅਫਸਰਾਂ ਦੀਆਂ ਆਪਣੀਆਂ ਨਿੱਜੀ ਪਾਲਸੀਆਂ ਸਰਕਾਰ ਤੋਂ ਅੱਖੀ ਪਰੋਖੇ ਕਰਕੇ ਮੁਲਾਜ਼ਮਾਂ ਤੋਂ ਅੱਖੀ ਪਰੋਖੇ ਕਰਕੇ ਜਿਹੜੀਆਂ ਉਹ ਆਪਣੀਆਂ ਪਾਲਸੀਆਂ ਬਣਾਈਆਂ ਹੋਈਆਂ ਉਹਨਾਂ ਦਾ ਵੀ ਅਸੀਂ ਸਖਤ ਵਿਰੋਧ ਕਰਦੇ ਆ ਔਰ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਜਿਹੜਾ ਇਹ ਵਿਭਾਗ ਜਾਂ ਅਫਸਰ ਮੁਲਾਜ਼ਮਾਂ ਤੇ ਮਾਰੂ ਪਹਾੜਾ ਮਾਰੀ ਜਾਂਦੇ ਆ ਘੱਟ ਤਨਖਾਹਾਂ ਦੇ باوجود ਵੀ ਉਹਨਾਂ ਨੂੰ ਵੀ ਇਹ ਬੰਦ ਕੀਤਾ ਜਾਵੇ ਉਹਦਾ ਵੀ ਅਸੀਂ ਸਖਤ ਵਿਰੋਧ ਕਰਦੇ ਹਾਂ ਮੈਂ ਗੁਰਪ੍ਰੀਤ ਸਿੰਘ ਸੁਬਾਗੂ ਪੀਆਰਟੀ ਪੰਨਬਾਸਕਨ ਨੈਟਵਰਕ ਯੂਨੀਅਨ ਪੰਜਾਬ ਅੱਜ ਦੇ ਸਾਡਿਆਂ ਕਾਫੀ ਲੰਮੇ ਸਮੇਂ ਤੋਂ ਸਾਡੀਆਂ ਮੰਗਾਂ ਚੱਲ ਰਹੀਆਂ ਨੇ ਜਿਵੇਂ ਕਿ ਕੱਚੇ ਮਜ਼ਦੂਰਾਂ ਨੂੰ ਪੱਕਾ ਕਰਨਾ ਬਰਾਬਰ ਕੰਮ ਬਰਾਬਰ ਤਨਖਾਹ ਆਊਟਸੋਰਸਿੰਗ ਪਰਤੀ ਬੰਦ ਕਰਨਾ ਕਿਲੋਮੀਟਰ ਸਕੀਮ ਬੱਸਾਂ ਬੰਦ ਕਰਨਾ ਮਹਿਕਮੇ ਨੇ ਬੱਸਾਂ ਪਾਉਣਾ ਇਸੇ ਸੰਦਰਭ ਦੇ ਵਿੱਚ ਸਾਡੀ ਅੱਜ ਰੋਸ ਕਰਨਾ ਸੀ ਜੀ ਸਾਡੀਆਂ ਮੰਗਾਂ ਜਿਵੇਂ ਕਿ ਕੱਚੇ ਮਜ਼ਦੂਰਾਂ ਨੂੰ ਪੱਕੇ ਕਰਨਾ ਤੇ ਔਰ ਸੋਰਸਿੰਗ ਭਰਤੀ ਬੰਦ ਕਰਨਾ ਤੇ ਕਿਹੜਾ ਸਿਸਟਮ ਬੰਦ ਕਰਨਾ ਮੈਿਕ ਬਰਾਬਰ ਕੰਮ ਬਰਾਬਰ ਤਨਖਾਹ ਤਪਰੀਮ ਕੋਰ ਦਾ ਜੋ ਫੈਸਲਾ ਉਹ ਲਾਗੂ ਕਰਨਾ ਤੇ ਕਿਲੋਮੀਟਰ ਸਕੀਮ ਜੋ ਪ੍ਰਾਈਵੇਟ ਮਾਲਕਾਂ ਦੀਆਂ ਬੱਸਾਂ ਮੈਿਕ ਵਿੱਚ ਪਾ ਰਹੇ ਨੇ ਉਹ ਬੰਦ ਕਰਨੀਆਂ ਤੇ ਮਾਰੂ ਕੰਡੀਸ਼ਨਾਂ ਬੰਦ ਕਰਨੀਆਂ ਜੇਕਰ ਸਾਡੀਆਂ ਮੰਗਾਂ ਨਹੀਂ ਮੰਨੇ ਜਾਂਦੀਆਂ ਫਿਰ ਆਹ 30 ਤਰੀਕ ਨੂੰ ਸਾਡਾ ਟਰਾਂਪੋ ਡਾਇਰੈਕਟਰ ਦੇ ਮੂਹਰੇ ਧਰਨਾਗਾਹ ਦੀ ਚੰਡੀਗੜ੍ਹ ਉਸ ਤੋਂ ਬਾਅਦ ਵੀ ਸਾਡੇ ਕੋਲ ਮੀਟਿੰਗਾਂ ਕਰਕੇ ਜੇ ਮੰਗਾਂ ਸਾਡੀਆਂ ਨਹੀਂ ਮੰਨੀਆਂ ਜਾਂਦੀਆਂ ਤਾਂ ਸਾਡੀ ਆਉਣ ਵਾਲੀ 9 10 11 ਤਰੀਕ ਦੀ ਮਕੰਮਲ ਹੜਤਾਲ ਉਤਨ ਦਿਨ ਚੱਕਾ ਜਾਮ ਰਹੂਗਾ ਜੇ ਸਾਡੀਆਂ ਮੰਗਾਂ ਨਹੀਂ ਰਹੀ ਉਹਨਾਂ ਚਿਰ ਹੜਤਾਲ ਨਹੀਂ ਕੋਲਾਂਗੇ